ਸਤਿ ਸ਼੍ਰੀ ਅਕਾਲ ਦੋਸਤੋ, ਫਰਵਰੀ ਦਾ ਮਹੀਨਾ ਚੱਲ ਰਿਹਾ ਹੈ ਅਤੇ ਇਸ ਮਹੀਨੇ ਦੇ ਅਖੀਰ ਤੱਕ ਹਰ ਤਰ੍ਹਾਂ ਦੇ ਰੁੱਖ ਪੌਦਿਆਂ ਨੇ ਆਪਣਾ ਨਵਾਂ ਫੁਟਾਰਾ ਸ਼ੁਰੂ ਕਰ ਦੇਣਾ ਹੈ। ਸੋ ਜਿੰਨਾ ਵੀ ਪੌਦਿਆਂ ਦੀ ਕਾਂਟ ਛਾਂਟ ਦਾ ਕੰਮ ਬਾਕੀ ਹੈ, ਉਹ ਫਰਵਰੀ ਦੇ ਅਖੀਰ ਤੱਕ ਜ਼ਰੂਰ ਨਿਬੇੜ ਲਓ। ਇਸ ਮਹੀਨੇ ਵਿੱਚ ਹਰ ਤਰ੍ਹਾਂ ਦੇ ਰੁੱਖ ਪੌਦਿਆਂ ਦੀ ਕਾਂਟ ਛਾਂਟ ਜ਼ਰੂਰੀ ਹੈ। ਪਤਝੜੀ ਪੌਦਿਆਂ ਦੇ ਨਾਲ ਨਾਲ ਸਦਾਬਹਾਰ ਪੌਦਿਆਂ ਦਾ ਵੀ ਇਸ ਸਾਲ ਠੰਡ ਨੇ ਬਹੁਤ ਨੁਕਸਾਨ ਕੀਤਾ ਹੈ। ਉਹ ਚਾਹੇ ਛੋਟੇ ਪੌਦੇ ਹਨ ਜਾਂ ਵੱਡੇ ਰੁੱਖ ਹਨ, ਉਹਨਾਂ ਸਾਰਿਆਂ ਦੇ ਪੱਤਿਆਂ ਦੇ ਨਾਲ ਨਾਲ ਉਹਨਾਂ ਦੀਆਂ ਨਰਮ ਕਰੁੰਬਲਾਂ ਵੀ ਸੁੱਕ ਚੁੱਕੀਆਂ ਹਨ। ਉਹਨਾਂ ਦੀ ਵੀ ਕਾਂਟ ਛਾਂਟ ਬਹੁਤ ਜ਼ਰੂਰੀ ਹੈ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਵਾਧਾ ਅਤੇ ਵਿਕਾਸ ਸਹੀ ਹੋ ਸਕੇ ਅਤੇ ਉਹਨਾਂ ਤੋਂ ਸਾਨੂੰ ਸੰਘਣੀ ਛਾਂ ਅਤੇ ਵਧੀਆ ਫੁੱਲ ਮਿਲ ਸਕਣ। ਇਸ ਮਹੀਨੇ ਵਿੱਚ ਹਰ ਤਰ੍ਹਾਂ ਦੇ ਫੁੱਲਦਾਰ ਪੌਦੇ, ਜਿਨ੍ਹਾਂ ਵਿੱਚ ਗੁਲਾਬ, ਕਨੇਰ, ਬੋਗਨਵਿਲੀਆ, ਗੁੜਹਲ ਵਰਗੇ ਸਾਰੇ ਹੀ ਫੁੱਲਾਂ ਵਾਲੇ ਪੌਦਿਆਂ ਦੀ ਚੰਗੀ ਤਰ੍ਹਾਂ ਕਾਂਟ ਛਾਂਟ ਕਰ ਦਿਓ ਤਾਂ ਜੋ ਇਹਨਾਂ 'ਤੇ ਸੰਘਣਾ ਫੁਟਾਰਾ ਹੋ ਸਕੇ, ਕਿਉਂਕਿ ਇਹਨਾਂ ਪੌਦਿਆਂ ਦੇ ਸੰਘਣੇ ਫੁਟਾਰੇ ਉੱਤੇ ਹੀ ਜ਼ਿਆਦਾ ਫੁੱਲ ਆਉਂਦੇ ਹਨ ਅਤੇ ਉਸ ਨਾਲ ਪੌਦਾ ਸੋਹਣਾ ਵੀ ਲੱਗਦਾ ਹੈ। ਇਹਨਾਂ ਦੀ ਕਾਂਟ ਛਾਂਟ ਜ਼ਰੂਰ ਕਰੋ। ਗੁਲਾਬ ਦਾ ਨਵਾਂ ਫੁਟਾਰਾ ਸ਼ੁਰੂ ਹੋ ਚੁੱਕਾ ਹੈ, ਪਰ ਇਸ ਦੀ ਵੀ ਅਸੀਂ ਕਾਂਟ ਛਾਂਟ ਕਰ ਸਕਦੇ ਹਾਂ। ਗੁਲਾਬ ਦੀ ਕਾਂਟ ਛਾਂਟ ਜ਼ਰੂਰ ਕਰੋ, ਕਿਉਂਕਿ ਇਸ ਦੀਆਂ ਨਵੀਆਂ ਟਾਹਣੀਆਂ 'ਤੇ ਹੀ ਫੁੱਲ ਆਉਂਦੇ ਹਨ। ਜਿੰਨਾ ਸੰਘਣਾ ਫੁਟਾਰਾ ਹੋਵੇਗਾ, ਉਨੇ ਹੀ ਜ਼ਿਆਦਾ ਗੁਲਾਬ ਉੱਤੇ ਫੁੱਲ ਆਉਣਗੇ। ਫੁੱਲਦਾਰ ਪੌਦਿਆਂ ਤੋਂ ਇਲਾਵਾ ਫਲਦਾਰ ਪੌਦਿਆਂ ਦੀ ਵੀ ਕਾਂਟ ਛਾਂਟ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਪਤਝੜੀ ਫਲਦਾਰ ਪੌਦੇ ਅਜਿਹੇ ਹਨ ਜਿਨ੍ਹਾਂ ਦੀ ਨਵੀਂ ਫੋਟ ਉੱਤੇ ਹੀ ਫਲ ਆਉਂਦਾ ਹੈ। ਇਸ ਤੋਂ ਇਲਾਵਾ ਸਦਾਬਹਾਰ ਫਲਦਾਰ ਪੌਦੇ ਜੋ ਕਿ ਸਾਰਾ ਸਾਲ ਹਰੇ ਰਹਿੰਦੇ ਹਨ, ਉਹਨਾਂ ਦੀ ਵੀ ਕਾਂਟ ਛਾਂਟ ਬਹੁਤ ਜ਼ਰੂਰੀ ਹੈ। ਨਿੰਬੂ ਜਾਤੀ ਦੇ ਬੂਟਿਆਂ ਦੀ, ਜਿਵੇਂ ਕਿ ਬਾਰਾਮਾਸੀ ਨਿੰਬੂ, ਉਹਨਾਂ ਦੀ ਵੀ ਕਾਂਟ ਛਾਂਟ ਬਹੁਤ ਜ਼ਰੂਰੀ ਹੈ, ਪਰ ਉਸ ਉੱਤੇ ਹਰ ਸਮੇਂ ਫਲ ਬਣਿਆ ਰਹਿੰਦਾ ਹੈ, ਇਸ ਲਈ ਉਸ ਦੀਆਂ ਸਿਰਫ ਸੁੱਕੀਆਂ ਅਤੇ ਖਰਾਬ ਟਾਹਣੀਆਂ ਦੀ ਹੀ ਕਾਂਟ ਛਾਂਟ ਕਰੋ ਤਾਂ ਜੋ ਨਵਾਂ ਫੁਟਾਰਾ ਆ ਕੇ ਪੌਦਾ ਸੰਘਣਾ ਹੋ ਸਕੇ ਅਤੇ ਉਸ 'ਤੇ ਵੱਧ ਤੋਂ ਵੱਧ ਫਲ ਆ ਸਕੇ। ਇਸ ਤੋਂ ਇਲਾਵਾ ਸਾਰੇ ਫਲਦਾਰ ਪੌਦਿਆਂ ਨੂੰ ਇਸ ਸਮੇਂ ਖਾਦ ਵੀ ਜ਼ਰੂਰ ਦਿਓ। ਵੈਸੇ ਤਾਂ ਫਲਦਾਰ ਪੌਦਿਆਂ ਨੂੰ ਖਾਦ ਨਵਾਂ ਫੁਟਾਰਾ ਆਉਣ ਤੋਂ ਇੱਕ ਮਹੀਨਾ ਪਹਿਲਾਂ ਦੇਣੀ ਚਾਹੀਦੀ ਹੈ, ਪਰ ਜੇਕਰ ਤੁਸੀਂ ਹਾਲੇ ਖਾਦ ਨਹੀਂ ਪਾਈ ਤਾਂ ਇਸ ਸਮੇਂ ਵੀ ਖਾਦ ਦੀ ਵਰਤੋਂ ਕਰ ਸਕਦੇ ਹੋ। ਖਾਦ ਨੂੰ ਕਦੇ ਵੀ ਜੜ੍ਹ ਦੇ ਨੇੜੇ ਨਾ ਪਾਓ। ਖਾਦ ਨੂੰ ਪੌਦੇ ਦੇ ਤਣੇ ਤੋਂ 2-3 ਫੁੱਟ ਦੀ ਦੂਰੀ 'ਤੇ ਖਾਲੀ ਕਰਕੇ ਉਸ ਵਿੱਚ ਪਾਓ। ਇਸ ਵਿੱਚ ਤੁਸੀਂ ਰੂੜੀ ਅਤੇ ਦੂਜੀਆਂ ਰਸਾਇਣਿਕ ਖਾਦਾਂ ਵੀ ਵਰਤੋਂ ਕਰ ਸਕਦੇ ਹੋ। ਇਹਨਾਂ ਖਾਦਾਂ ਨੂੰ ਪਾਉਣ ਲਈ ਹਮੇਸ਼ਾ ਪੌਦੇ ਦੇ ਤਣੇ ਤੋਂ 2-3 ਫੁੱਟ ਦੀ ਦੂਰੀ 'ਤੇ ਇੱਕ ਡੂੰਘੀ ਖਾਲੀ ਪੁੱਟੋ ਅਤੇ ਉਸ ਮਿੱਟੀ ਵਿੱਚ ਖਾਦ ਨੂੰ ਚੰਗੀ ਤਰ੍ਹਾਂ ਰਲਾ ਦਿਓ ਤਾਂ ਜੋ ਜੜ੍ਹਾਂ ਹੌਲੀ-ਹੌਲੀ ਇਹਨਾਂ ਖਾਦਾਂ ਨੂੰ ਲੈਂਦੀਆਂ ਰਹਿਣ ਅਤੇ ਪੌਦੇ ਨੂੰ ਖੁਰਾਕੀ ਤੱਤ ਮਿਲਦੇ ਰਹਿਣ। ਕਦੇ ਵੀ ਪੌਦੇ ਦੀ ਜੜ੍ਹ ਦੇ ਨੇੜੇ ਉਸਦੇ ਖਾਦ ਦਾ ਢੇਰ ਨਾ ਲਗਾਓ, ਇਸ ਨਾਲ ਪੌਦਾ ਮਰ ਸਕਦਾ ਹੈ। ਇਸ ਤੋਂ ਇਲਾਵਾ ਹਰ ਤਰ੍ਹਾਂ ਦੇ ਛਾਂਦਾਰ ਰੁੱਖਾਂ ਦੀ ਵੀ ਕਾਂਟ ਛਾਂਟ ਕਰੋ ਤਾਂ ਜੋ ਉਹ ਸੰਘਣੇ ਹੋ ਸਕਣ। ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਜਿਹੜੇ ਰੁੱਖ ਤੁਸੀਂ ਲੱਕੜ ਪ੍ਰਾਪਤ ਕਰਨ ਲਈ, ਖਾਸ ਕਰਕੇ ਇਮਾਰਤੀ ਲੱਕੜ ਪ੍ਰਾਪਤ ਕਰਨ ਲਈ ਲਗਾਏ ਹੋਏ ਹਨ, ਜਿਨ੍ਹਾਂ ਵਿੱਚ ਟਾਹਲੀ, ਕਿੱਕਰ, ਬੇਰੀ ਜਾਂ ਫਿਰ ਕੋਈ ਵੀ ਰੁੱਖ ਹੈ, ਉਹਨਾਂ ਦੀ ਬਹੁਤ ਘੱਟ ਛਾਂਗ ਛੰਗਾਈ ਕਰੋ। ਉਹਨਾਂ ਦੀ ਛਾਂਗ ਛੰਗਾਈ ਸਿਰਫ ਸ਼ੁਰੂ ਦੇ 4-5 ਸਾਲ ਹੀ ਕਰੋ ਤਾਂ ਜੋ ਉਹਨਾਂ ਦਾ ਤਣਾ ਲੰਬਾ ਹੋ ਸਕੇ। ਉਹਨਾਂ ਉੱਪਰ ਜਿੰਨਾ ਵਜ਼ਨ ਰਹੇਗਾ, ਉਨੀ ਹੀ ਉਹਨਾਂ ਦੀ ਲੱਕੜ ਮਜ਼ਬੂਤ ਹੋਵੇਗੀ। ਇਸ ਲਈ ਇਸ ਗੱਲ ਦਾ ਧਿਆਨ ਰੱਖੋ ਕਿ ਜਿਹੜੇ ਲੱਕੜ ਵਾਸਤੇ ਰੁੱਖ ਲਗਾਏ ਹਨ, ਉਹਨਾਂ ਦੀ ਕਾਂਟ ਛਾਂਟ ਹਰ ਸਾਲ ਨਾ ਕਰੋ। ਛਾਂ ਵਾਸਤੇ ਜਿੰਨੇ ਵੀ ਰੁੱਖ ਲਗਾਏ ਹਨ ਜਾਂ ਫਿਰ ਬਾਲਣ ਵਾਲੀ ਲੱਕੜ ਵਾਸਤੇ ਜੋ ਰੁੱਖ ਲਗਾਏ ਹਨ ਜਿਨ੍ਹਾਂ ਵਿੱਚ ਡੇਕ ਹੈ, ਜਾਂ ਫਿਰ ਤੂਤ ਦੀਆਂ ਛਟੀਆਂ ਜਿਨ੍ਹਾਂ ਨੂੰ ਹਰ ਸਾਲ ਕੱਟਣਾ ਲਾਜ਼ਮੀ ਹੈ, ਚਾਹੇ ਤੁਸੀਂ ਇਹਨਾਂ ਦੀ ਵਰਤੋਂ ਕਰਨੀ ਹੈ ਜਾਂ ਨਾ। ਤੂਤ ਵਰਗੇ ਦਰੱਖਤ ਨੂੰ ਹਰ ਸਾਲ ਜ਼ਰੂਰ ਛਾਂਗੋ, ਤਾਂ ਹੀ ਇਸ ਦੀਆਂ ਛਟੀਆਂ ਵਧੀਆ ਅਤੇ ਸਹੀ ਰਹਿੰਦੀਆਂ ਹਨ, ਨਹੀਂ ਇਹ ਮੜਾਕੂ ਹੋ ਜਾਂਦਾ ਹੈ ਅਤੇ ਕੁਝ ਸਾਲਾਂ ਬਾਅਦ ਇਸ ਦੇ ਟੋਕਰੇ ਬਣਨਾ ਬੰਦ ਹੋ ਜਾਂਦੇ ਹਨ। ਇਸ ਦੀ ਕਾਂਟ ਛਾਂਟ ਹਰ ਸਾਲ ਜ਼ਰੂਰ ਕਰੋ। ਇਸ ਤੋਂ ਇਲਾਵਾ ਇਮਾਰਤਾਂ ਦੇ ਨੇੜੇ ਲੱਗੇ ਰੁੱਖਾਂ ਦੀ ਵੀ ਕਾਂਟ ਛਾਂਟ ਕਰਦੇ ਰਹੋ ਤਾਂ ਜੋ ਇਹਨਾਂ ਦੇ ਟਾਹਣੇ ਜ਼ਿਆਦਾ ਭਾਰੀ ਨਾ ਹੋ ਸਕਣ, ਕਿਉਂ ਜ਼ਿਆਦਾ ਭਾਰੀ ਹੋਣ ਦੇ ਕਾਰਨ ਇਹ ਜ਼ਿਆਦਾ ਝੱਖੜ ਜਾਂ ਹਨੇਰੀ ਵਿੱਚ ਉਸ ਮਕਾਨ ਉੱਪਰ ਡਿੱਗ ਕੇ ਉਸ ਦਾ ਨੁਕਸਾਨ ਕਰ ਸਕਦੇ ਹਨ। ਜੇਕਰ ਜੰਗਲ ਲਈ ਰੁੱਖ ਲਗਾਏ ਹਨ, ਉਹਨਾਂ ਦੀ ਕਾਂਟ ਛਾਂਟ ਦੀ ਕੋਈ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੈ। ਉਹਨਾਂ ਨੂੰ ਹਮੇਸ਼ਾ ਆਪਣੇ ਆਪ ਮੁਹਾਰੇ ਹੀ ਵਧਣ ਦਿਓ। ਸੋ ਦੋਸਤੋ, ਫਰਵਰੀ ਦੇ ਮਹੀਨੇ ਵਿੱਚ ਇਹ ਨਿੱਕੇ ਨਿੱਕੇ ਕੰਮ ਜ਼ਰੂਰ ਕਰੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਾਡਾ ਆਲਾ ਦੁਆਲਾ ਹਰਿਆ ਭਰਿਆ ਅਤੇ ਸੋਹਣਾ ਬਣ ਸਕੇ। ਹਰ ਰੁੱਖ ਦੀ ਕਾਂਟ ਛਾਂਟ ਜ਼ਰੂਰੀ ਹੈ। ਸ਼ੁਰੂ ਦੇ 2-3 ਸਾਲਾਂ ਵਿੱਚ ਇਹਨਾਂ ਹਰ ਤਰ੍ਹਾਂ ਦੇ ਰੁੱਖ, ਚਾਹੇ ਉਹ ਸਜਾਵਟੀ ਰੁੱਖ ਹਨ, ਫਲਦਾਰ ਹਨ ਜਾਂ ਫਿਰ ਛਾਂ ਵਾਲੇ ਲੱਕੜ ਪ੍ਰਾਪਤ ਕਰਨ ਵਾਲੇ, ਉਹਨਾਂ ਦੀ ਸ਼ੁਰੂ ਦੇ 3-4 ਸਾਲਾਂ ਵਿੱਚ ਕਾਂਟ ਛਾਂਟ ਕਰਕੇ ਚੰਗੀ ਤਰ੍ਹਾਂ ਉਹਨਾਂ ਦਾ ਤਣਾ ਸਿੱਧਾ ਰੱਖੋ ਤਾਂ ਜੋ ਇੱਕ ਸੋਹਣਾ ਆਕਾਰ ਉਹਨਾਂ ਨੂੰ ਮਿਲ ਸਕੇ। ਸੋ ਫਰਵਰੀ ਦੇ ਮਹੀਨੇ ਵਿੱਚ ਇਹ ਨਿੱਕੇ ਨਿੱਕੇ ਕੰਮ ਜ਼ਰੂਰ ਨਿਬੇੜ ਲਵੋ। ਧੰਨਵਾਦ ਜੀ।